ਆਪਰੇਸ਼ਨ ਸਿੰਦੂਰ, ਔਰ ਸੰਦੂਰ ਵੀ ਵੰਡਣ ਲੱਗ ਗਏ ਸੀ। ਇਹ ਤਾਂ ਰੌਲਾ ਪੈ ਗਿਆ, ਨਹੀਂ ਤਾਂ ਆ ਜਾਂਦੇ ਘਰ ਘਰ, ਸੰਦੂਰ ਲਾਓ ਜੀ ਮੋਦੀ ਦੇ ਨਾਂ ਦਾ। ਉਹ ਜੀ ਦੇ ਲਾਉਣਾ ਤੂੰ ਉਹਦੇ ਲਾ ਲਾ ਬਾਬਾ, ਤੂੰ ਸਾਡੇ ਵਾਲੀਆਂ ਨੂੰ ਕਿਉਂ ਪੈ ਨਿਕਲਿਆ? ਸਹੀ ਹੈ ਨਾ? ਜੇ ਸਹੀ ਹੈ ਤਾੜੀ ਮਾਰ ਦਿਓ, ਨਹੀਂ ਤਾਂ ਨਾ ਮਾਰ। ਮੈਂ ਤਾਂ ਬਾਪੂ ਜੀ ਨੂੰ ਉਠਾਇਆ ਸੀਗਾ ਵੀ ਇਹਨਾਂ ਨੂੰ ਚੁੱਪ ਕਰਾਉਣਗੇ, ਹੁਣ ਬਾਪੂ ਨੂੰ ਕੌਣ ਚੁੱਪ ਕਰਾਊ?
ਇਹਨਾਂ ਨੂੰ ਕਰਾ। ਮੈਂ ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ, ਦੇਖੋ ਹੁਣ ਮੈਨੂੰ ਬੋਲ ਲੈਣ ਦਿਓ। ਤੁਸੀਂ ਦੇਖੋ, ਜਦੋਂ ਤੁਸੀਂ ਉੱਠ ਗਏ ਮੈਂ ਨਹੀਂ ਉੱਠਣਾ। ਜੇ ਤੁਸੀਂ ਬੋਲਣ ਲੱਗ ਪਏ ਮੈਂ ਬਹਿ ਜਾਣਾ।
ਪਰ ਪਰ ਪਤਾ ਕੀ ਹੈ, ਮੇਰਾ ਮੁੱਦਾ ਤਾਂ ਸੀਆਈਐਸਐਫ ਤੇ ਚੱਲ ਰਿਹਾ ਨਾ, ਮੈਂ ਤਾਂ ਪਾਣੀਆਂ ਤੇ ਹੀ ਬੋਲ ਰਿਹਾ ਨਾ, ਹੈਨਾ?
ਮੇਰੀ ਗੱਲ ਰੱਖ। ਮੈਂ ਕਿਹਾ ਬਿਲਕੁਲ ਠੀਕ ਹੈ। ਇੱਕ ਮਿੰਟ, ਇੱਕ ਮਿੰਟ।
ਮੈਂ ਮੈਂ ਤਾਂ ਪਾਣੀ ਤੇ ਬੋਲ ਰਿਹਾ, ਸੀਆਈਐਸਐਫ ਬਾਰੇ ਦੱਸ ਰਿਹਾ ਕਿ ਇੰਨੇ ਪੈਸੇ ਮੰਗਦੇ ਆ, ਆਹ ਡੈਮ ਹੈ, ਆਹ ਅਸੀਂ ਬਾਰਡਰ ਸਟੇਟ ਆ, ਸਾਨੂੰ ਕੰਪਨਸੇਟ ਕਰੋ।
ਮੈਂ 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 ਮੈਂ
ਮੈਂ ਤਾਂ ਕੇਂਦਰ ਸਰਕਾਰ ਨੂੰ ਕਹਿ ਕੇ ਆਇਆ।
ਦੇਖੋ, ਮੈਂ ਗੱਲੀ ਬਾਤੀ ਤੁਹਾਡੇ ਨਾਲ ਨਹੀਂ ਜਿੱਤ ਸਕਦਾ।
ਨਹੀਂ ਨਹੀਂ ਸਰ, ਤੁਸੀਂ ਹੈ
ਮੈਨੂੰ ਬੋਲ ਲੈਣ ਦੇ। ਮੈਂ ਸੱਚ ਬੋਲ, ਮੈਂ ਸੱਚ, ਮੈਂ ਨਹੀਂ ਜਿੱਤ ਸਕਦਾ।
ਲੋ ਜੀ, ਪਹਿਲੀ ਮੰਨ ਗਈ ਕਾਂਗਰਸ ਦਾ ਵੀ ਜਿੱਤ ਰਾਣਾ ਜੀ।
ਨਹੀਂ ਨਹੀਂ, ਮੈਂ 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 ਮੰਨ ਗਿਆ, ਮੈਂ ਮੰਨ ਗਿਆ। ਮੈਂ ਕੋਈ ਲੜਾਈ ਕਰਾਉਣ ਲਈ ਨਹੀਂ ਉੱਠਿਆ, ਮੈਂ ਮਾਹੌਲ ਠੀਕ ਕਰਨ ਲਈ ਉੱਠਿਆ।
ਰਾਣੇ ਬਾ ਮੈਂ ਮੈਂ ਤਾਂ ਬਾਪੂ ਜੀ ਨੂੰ ਉਠਾਇਆ ਸੀਗਾ ਵੀ ਇਹਨਾਂ ਨੂੰ ਚੁੱਪ ਕਰਾਉਣਗੇ, ਹੁਣ ਬਾਪੂ ਨੂੰ ਕੌਣ ਚੁੱਪ ਕਰਾਊ?
ਮੈਂ ਬੇਨਤੀ ਕਰਨੀ ਚਾਹੁੰਦਾ ਸੀਐਮ ਸਾਹਿਬ, ਇਹਨਾਂ ਨੂੰ ਕਰਾ। ਚਲੋ ਹੁਣ ਫਿਰ ਜੇ ਬਾਪੂ ਬੋਲ ਹੀ ਪਿਆ ਤਾਂ ਦੋ ਮਿੰਟ ਦੇ ਦਿਓ।
ਗੈਂਗਸਟਰ ਕਿਹਨੇ ਰੱਖੇ ਹੋਏ ਨੇ? ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਾਬਰਮਤੀ ਵਾਲੀ ਜੇਲ੍ਹ 'ਚ ਕੌਣ ਬੈਠਾ ਹੈ। ਹੈ ਜੀ, ਜੇ ਜਿੰਨਾ ਤੋਂ ਸਭ ਤੋਂ ਵੱਧ ਖਤਰਾ ਹੈ ਉਹ ਤੁਸੀਂ ਆਪ ਪਾਲੇ ਹੋਏ ਨੇ, ਸਾਰਿਆਂ ਨਾਲ ਤੁਹਾਡੇ ਆਪਣੇ ਸਬੰਧ ਨੇ। ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀ ਪਾਰ ਹੋਏ ਹੋਏ ਨੇ ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ, ਤੜੀ ਪਾਰ ਕਾਨੂੰਨ ਹੈ ਗੁਜਰਾਤ 'ਚ। ਉਹ ਤੜੀ ਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ, ਫਿਰ ਉਹ ਸਾਨੂੰ।
अभी मदद है भाई, अभी मदद है।
ਅੱਜ ਵੀ ਜੇ ਮੂਹਰੇ ਜੇ ਅਮਿਤ ਸ਼ਾਹ ਜੀ ਦੇ ਮੂਹਰੇ ਬਹਿ ਜਾਵੇ ਤਾਂ ਮੇਰਾ ਨਾਂ ਬਦਲ ਦਿਓ, ਇਹਦਾ ਪਜਾਮਾ ਨਾ ਗਿੱਲਾ ਹੋ ਜਾਵੇ।
ਮੈਂ ਹੁਣ ਉਸ ਬੰਦੇ ਨੂੰ ਲੱਭਦਾ ਫਿਰਦਾ ਜਿਹੜਾ ਕਹਿੰਦਾ ਬੰਦੇ ਦੇ ਨਾਲ ਕੁਝ ਨਹੀਂ ਜਾਂਦਾ। ਮੈਂ ਉਹਨੂੰ ਸਵਾਲ ਕਰੂੰਗਾ, ਕਿਉਂ ਨਹੀਂ ਜਾਂਦਾ? ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਲੈ ਤਾਂ ਗਿਆ ਨਾਲ ਹੀ।
ਪ੍ਰਧਾਨ ਮੰਤਰੀ ਬਾਜੀ ਕੇ ਉਹ ਸੀ ਜਿਹੜਾ ਇਸ ਤਰ੍ਹਾਂ ਪਟਾਂ ਨੂੰ ਹੱਥ ਮਾਰਦਾ ਸੀਗਾ, ਬਿੱਟੂ ਖੇਤਰਾਂ 'ਚ ਆ ਗਈ, ਖੇਤਰਾਂ 'ਚ। ਉਹ ਆ ਕੇ ਦੱਸਣ ਡਿਆ ਕਿ ਇਹ ਤਾਂ ਟ੍ਰਾਮਾਡੋਲ ਤੇ ਆ।
ਮੈਂ ਕਹਿੰਦਾ ਹੁੰਦਾ ਸੀ ਸੁਖਬੀਰ ਬਾਦਲ ਨੂੰ, ਉਹਨਾਂ ਦੀ ਜਾੜ ਥੱਲੇ ਸੀ, ਉਹਨਾਂ ਦੀ ਸਰਕਾਰ ਸੀ ਦਸ ਸਾਲ ਲਗਾਤਾਰ, ਮੈਂ ਜਿੱਤਦਾ।